ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਉਹ ਹੈ ਕਿਸੇ ਸੱਚਖੰਡ ਜਾਂ ਰੱਬ ਦੇ ਭਰਮ ਵਿੱਚ ਨਾ ਪੈਣਾ ਜਾਂ ਖਿਆਲਾਂ ਵਿੱਚ ਨਾ ਪੈਣਾ, ਜੇਕਰ ਤੁਸੀਂ ਧਿਆਨ ਦੀ ਉਪਲਬਧੀ ਨੂੰ ਪ੍ਰਾਪਤ ਕਰਨਾ ਚਾਹੁੰਦੇ ਹੋ। ਦੋਸਤੋ, ਕੀ ਹੈ ਕਿ ਬਹੁਤ ਸਾਰੇ ਰੂਹਾਂ ਜੋ ਧਿਆਨ ਕਰਦੀਆਂ ਹਨ, ਸਿਮਰਨ ਕਰਦੀਆਂ ਹਨ, ਉਹ ਮਨ ਦੇ ਵਿੱਚ ਬਹੁਤ ਸਾਰੀਆਂ ਕਲਪਨਾਵਾਂ ਲੈ ਕੇ ਬੈਠ ਜਾਂਦੀਆਂ ਹਨ ਧਿਆਨ ਤੇ, ਬਈ ਕੋਈ ਰੱਬ ਦਿਸੂਗਾ, ਕੋਈ ਸੱਚਖੰਡ ਦਿਸੂਗਾ, ਕੋਈ ਕੁਛ ਦਿਸੂਗਾ, ਕੋਈ ਕੁਛ ਦਿਸੂਗਾ। ਸੋ ਜਦੋਂ ਅਸੀਂ ਇਸ ਤਰ੍ਹਾਂ ਦੀਆਂ ਕਲਪਨਾਵਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਧਿਆਨ ਤੇ ਬਹਿੰਦੇ ਹਾਂ, ਤਾਂ ਅਕਸਰ ਹੀ ਅਸੀਂ ਭਟਕ ਜਾਂਦੇ ਹਾਂ, ਅਸੀਂ ਆਪਣੇ ਅਸਲ ਮਾਰਗ ਉੱਤੇ ਪੁੱਜ ਨਹੀਂ ਪਾਉਂਦੇ। ਸੋ ਤਦ ਕੀ ਹੁੰਦਾ ਕਿ ਅਸੀਂ ਜਿਸ ਮਾਰਗ ਤੇ ਜਾਣਾ ਹੁੰਦਾ, ਅਸੀਂ ਉਸ ਮਾਰਗ ਤੇ ਪਹੁੰਚ ਨਹੀਂ ਪਾਉਂਦੇ। ਬਹੁਤ ਸਾਰੀਆਂ ਰੂਹਾਂ ਤਾਂ ਐਸੀਆਂ ਹਨ ਕਿ ਉਹ ਇਸ ਵਜ੍ਹਾ ਦੇ ਕਰਕੇ ਮੈਂਟਲੀ ਸਟ੍ਰੈਸ ਦੀਆਂ ਪੇਸ਼ੈਂਟ ਹੋ ਜਾਂਦੀਆਂ ਹਨ, ਮੈਂਟਲੀ ਸਟ੍ਰੈਸ ਵਿੱਚ ਚਲੀਆਂ ਜਾਂਦੀਆਂ, ਅਨੀਂਦਰੇ ਦੀ ਪ੍ਰੋਬਲਮ ਹੋ ਜਾਂਦੀ ਹੈ, ਜਿਸ ਦੇ ਕਰਕੇ ਉਹ ਧਿਆਨ ਦੇ ਉਸ ਸਫ਼ਰ ਨੂੰ ਪੂਰਨ ਤੌਰ ਤੇ ਤੈਅ ਨਹੀਂ ਕਰ ਪਾਉਂਦੀਆਂ। ਸੋ ਦੋਸਤੋ, ਕੀ ਹੈ ਕਿ ਸਾਡਾ ਸਾਨੂੰ ਬਹੁਤ ਕੁਝ ਐਸਾ ਦੱਸਿਆ ਜਾਂਦਾ ਧਿਆਨ ਕਰਨ ਦੇ ਬਾਰੇ ਵੀ ਜੇਕਰ ਤੁਸੀਂ ਧਿਆਨ 'ਚ ਉਤਰੋਗੇ ਤਾਂ ਇਸ ਤਰ੍ਹਾਂ ਦਿਸੇਗਾ, ਧਿਆਨ 'ਚ ਉਤਰੋਗੇ ਕੋਈ ਸੂਰਜ ਤਾਰਾ ਦਿਸੂਗਾ, ਧਿਆਨ 'ਚ ਉਤਰੋਗੇ ਕੋਈ ਤੁਹਾਨੂੰ ਰੱਬ ਦਿਸੂਗਾ, ਧਿਆਨ 'ਚ ਉਤਰੋਗੇ ਕੋਈ ਤੁਹਾਨੂੰ ਸੱਚਖੰਡ ਦਿਸੂਗਾ। ਸੋ ਦੋਸਤੋ, ਇਹ ਤਾਂ ਜੋ ਇਹ ਵਾਲਾ ਪ੍ਰਕਿਰਿਆ ਹੈ ਜਾਂ ਇਹ ਵਾਲੇ ਜੋ ਅਨੁਭਵ ਹਨ, ਇਹ ਜੇਕਰ ਤੁਸੀਂ ਆਖੋ ਧਿਆਨ ਦੇ ਪਹਿਲੇ ਦਿਨ ਤੋਂ ਹੀ ਤੁਹਾਨੂੰ ਐਸਾ ਕੁਝ ਦਿਖਾਈ ਦੇਵੇ ਜਾਂ ਕੁਝ ਇਸ ਤਰ੍ਹਾਂ ਦੀ ਚੀਜ਼ਾਂ ਵਿਖਾਈ ਦੇਣ ਧਿਆਨ ਦੇ ਪਹਿਲੇ ਦਿਨ ਤੋਂ, ਤਾਂ ਤੁਸੀਂ ਕਦੇ ਵੀ ਉਸ ਮਾਰਗ ਤੇ ਨਹੀਂ ਚੱਲ ਸਕੋਗੇ, ਕਦੇ ਵੀ ਉਸ ਜਗ੍ਹਾ ਤੇ ਨਹੀਂ ਪੁੱਜ ਸਕੋਗੇ ਜਿਸ ਜਗ੍ਹਾ ਤੇ ਧਿਆਨ ਤੁਹਾਨੂੰ ਲੈ ਕੇ ਜਾਵੇਗਾ। ਜੋ ਧਿਆਨ ਦੀ ਪ੍ਰਾਰੰਭਿਕ ਪ੍ਰਕਿਰਿਆ ਹੈ, ਉਹ ਸਭ ਤੋਂ ਪਹਿਲਾਂ ਸਾਨੂੰ ਆਪਣੇ ਮਨ ਦੇ ਵਿਚਾਰਾਂ ਨੂੰ ਹੀ ਆਪਣੇ ਵੱਸ ਵਿੱਚ ਕਰਨਾ, ਆਪਣੇ ਮਨ ਦੇ ਵਿਚਾਰਾਂ ਨੂੰ ਮਾਰਨਾ ਹੁੰਦਾ ਹੈ। ਧਿਆਨ ਦੀ ਪ੍ਰਕਿਰਿਆ ਦੇ ਵਿੱਚ ਅਸੀਂ ਜੇਕਰ ਕਲਪਨਾ ਦੇ ਵਿੱਚ ਉਤਰਦੇ ਹਾਂ, ਤਾਂ ਅਸੀਂ ਆਪਣੇ ਆਪ ਨੂੰ ਇੱਕ ਅਦ੍ਰਿਸ਼ ਮਾਰਗ ਤੇ ਤੋਰ ਲੈਂਦੇ ਹਾਂ, ਜਿਹੜਾ ਜਿਹੜਾ ਸਾਨੂੰ ਕਿਤੇ ਵੀ ਲੈ ਕੇ ਨਹੀਂ ਜਾਂਦਾ। ਕਲਪਨਾ ਦਾ ਕੀਤਾ ਧਿਆਨ ਉਹ ਧਿਆਨ ਨਹੀਂ ਹੁੰਦਾ, ਉਹ ਕਲਪਨਾ ਹੁੰਦੀ, ਉਹ ਵਿਚਾਰਾਂ ਦੇ ਨਾਲ ਭਰਿਆ ਹੋਇਆ ਮਾਰਗ ਹੁੰਦਾ ਹੈ। ਵਿਚਾਰਾਂ ਦੇ ਨਾਲ ਭਰਿਆ ਹੋਇਆ ਮਾਰਗ ਨਾ ਹੀ ਸਾਨੂੰ ਅਗਾਂਹ ਲੈ ਕੇ ਜਾਂਦਾ ਹੈ, ਨਾ ਹੀ ਸਾਨੂੰ ਪਿਛਾਂਹ ਲੈ ਕੇ ਜਾਂਦਾ। ਅਸੀਂ ਇੱਕ ਟੀ ਵੀ ਦੀ ਸਕਰੀਨ ਦੇ ਵਿੱਚ ਉਲਝ ਕੇ ਰਹਿ ਜਾਂਦੇ ਹਾਂ, ਜਿਵੇਂ ਕਿ ਅਸੀਂ ਕਿਸੇ ਉਲਝਣ ਦੇ ਵਿੱਚ ਫਸ ਕੇ ਰਹਿ ਜਾਂਦੇ ਹਾਂ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਕੋਈ ਅਨੁਭਵ ਨੂੰ ਪ੍ਰਾਪਤ ਕਰੋ, ਆਪਣੇ ਆਪ ਮਨ ਦੇ ਵਿੱਚ ਵਿਕਾਰਾਂ ਨੂੰ ਖਤਮ ਕਰੋ, ਵਿਚਾਰਾਂ ਨੂੰ ਖਤਮ ਕਰੋ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਸਵਾਸਾਂ ਉੱਤੇ ਧਿਆਨ ਦੇਣਾ ਪਵੇਗਾ, ਸਵਾਸਾਂ ਨੂੰ ਸਮਝਣਾ ਪਵੇਗਾ, ਸਵਾਸਾਂ ਦੀ ਗਹਿਰਾਈ ਨੂੰ ਸਮਝਣਾ ਪਵੇਗਾ। ਜਿਉਂ ਹੀ ਤੁਸੀਂ ਸਵਾਸਾਂ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਆਪਣੇ ਸਵਾਸਾਂ ਉੱਤੇ ਧਿਆਨ ਦੇਵੋਗੇ, ਤੁਹਾਡੇ ਵਿਚਾਰ ਖਤਮ ਹੋਣੇ ਸ਼ੁਰੂ ਹੋ ਜਾਣਗੇ। ਐਵੇਂ ਤੁਸੀਂ ਕਲਪਨਾ ਦੇ ਵਿੱਚ ਨਾ ਉਲਝਣਾ, ਕਲਪਨਾ ਵਿੱਚ ਉਲਝ ਕੇ ਤੁਸੀਂ ਘਾਟੇ ਵਿੱਚ ਹੀ ਰਹੋਗੇ।
ਸੋ ਬਹੁਤ ਸਾਰੀਆਂ ਰੂਹਾਂ ਕਹਿ ਦਿੰਦੀਆਂ ਹਨ ਕਿ ਸਾਨੂੰ ਤਾਂ ਅਨਹਦ ਨਾਦ ਨਹੀਂ ਸੁਣਾਈ ਦਿੱਤਾ, ਸਾਨੂੰ ਅੱਗੇ ਕੁਝ ਦਿਖਾਈ ਨਹੀਂ ਦਿੱਤਾ, ਸਾਨੂੰ ਸਾਨੂੰ ਕੋਈ ਰੱਬ ਨਹੀਂ ਵਿਖਾਈ ਦਿੱਤਾ, ਸਾਨੂੰ ਸੱਚਖੰਡ ਨਹੀਂ ਵਿਖਾਈ ਦਿੱਤਾ। ਸੋ ਐਸੀ ਕਲਪਨਾ ਤੇ ਤੁਸੀਂ ਨਾ ਉਲਝਣਾ, ਨਾ ਉਲਝਣਾ। ਜਦੋਂ ਤੁਸੀਂ ਧਿਆਨ ਦੀਆਂ ਅਲੱਗ-ਅਲੱਗ ਗਹਿਰਾਈਆਂ ਤੱਕ ਪੁੱਜੋਗੇ, ਅਲੱਗ-ਅਲੱਗ ਪਰਤਾਂ ਨੂੰ ਪਾਰ ਕਰੋਗੇ, ਤਾਂ ਤੁਸੀਂ ਕੀ ਪਾਓਗੇ ਕਿ ਤੁਸੀਂ ਜਿਵੇਂ ਜਿਵੇਂ ਧਿਆਨ ਦੀ ਗਹਿਰਾਈ ਵਿੱਚ ਉਤਰਦੇ ਜਾਓਗੇ, ਤੁਹਾਡੇ ਅੰਦਰ ਦੀ ਅਵਸਥਾ ਬਦਲਦੀ ਜਾਏਗੀ। ਅੰਦਰੋਂ ਤੁਹਾਡੇ ਵਿਕਾਰ, ਬਿਮਾਰੀਆਂ ਖਤਮ ਹੁੰਦੀਆਂ ਜਾਣਗੀਆਂ, ਤੁਹਾਡੀ ਮਾਨਸਿਕ ਚੇਤਨਾ ਦੇ ਵਿੱਚ ਇੱਕ ਨਿਖਾਰ ਆਉਂਦਾ ਜਾਵੇਗਾ, ਤੁਹਾਡਾ ਮਨ ਦਾ ਜੋ ਸੋਚਣ ਦਾ ਤਰੀਕਾ ਹੈ, ਤੁਹਾਡਾ ਜ਼ਿੰਦਗੀ ਦੇ ਵਿੱਚ ਵਿਚਰਨ ਦਾ ਤਰੀਕਾ ਹੈ, ਉਹ ਬਦਲਦਾ ਜਾਵੇਗਾ। ਤੁਹਾਡੇ ਖਿਆਲਾਂ ਦੇ ਵਿੱਚ ਇੱਕ ਨਿਮਰਤਾ, ਪਿਆਰ, ਸਦਭਾਵਨਾ ਆਉਣੀ ਸ਼ੁਰੂ ਹੋ ਜਾਏਗੀ। ਤੁਸੀਂ ਹਰ ਇੱਕ ਚੀਜ਼ ਨੂੰ ਸਕਾਰਾਤਮਕ ਤਰੀਕੇ ਨਾਲ ਦੇਖਣ ਦੇ ਕਾਬਿਲ ਹੋ ਜਾਓਗੇ। ਹਰ ਚੀਜ਼ ਨੂੰ ਦੇਖਣ ਦਾ ਤੁਹਾਡਾ ਨਜ਼ਰੀਆ ਬਦਲ ਜਾਵੇਗਾ। ਤੁਹਾਡਾ ਸਰੀਰਕ ਤੌਰ ਤੇ ਤੁਹਾਡੇ ਉੱਠਣ ਬੈਠਣ, ਬੋਲ ਚਾਲ ਦੇ ਵਿੱਚ ਫਰਕ ਆਵੇਗਾ। ਸੋ ਇਸ ਚੀਜ਼ ਨੂੰ ਤੁਸੀਂ ਜੇਕਰ ਪ੍ਰਾਪਤ ਕਰਨਾ ਹੈ ਤਾਂ ਪਹਿਲਾਂ ਧਿਆਨ ਦੀ ਉਸ ਪ੍ਰਕਿਰਿਆ ਨੂੰ ਸਮਝਣਾ ਪਵੇਗਾ, ਜਿਸ ਪ੍ਰਕਿਰਿਆ ਦੇ ਰਾਹੀਂ ਤੁਸੀਂ ਇੱਥੋਂ ਤੱਕ ਪੁੱਜ ਸਕਦੇ ਹੋ। ਜਿਉਂ-ਜਿਉਂ ਤੁਸੀਂ ਆਪਣੇ ਧਿਆਨ ਦੀਆਂ ਗਹਿਰਾਈਆਂ ਵਿੱਚ ਉਤਰਦੇ ਜਾਓਗੇ, ਮਨ ਦੀ ਡੂੰਘੀ ਅਵਸਥਾ ਦੇ ਵਿੱਚ ਉਤਰਦੇ ਜਾਓਗੇ, ਤਾਂ ਤੁਹਾਨੂੰ ਅਲੱਗ ਤਰ੍ਹਾਂ ਦੇ ਅਨੁਭਵ ਪ੍ਰਾਪਤ ਹੋਣਗੇ, ਜਿਸ ਵਿੱਚ ਬਹੁਤ ਸਾਰੀ ਰੂਹਾਂ ਦਾ ਕਹਿਣਾ ਕਿ ਉਹਨਾਂ ਨੇ ਕੁਝ ਲਾਈਟਾਂ ਦੇਖੀਆਂ, ਬਹੁਤ ਸਾਰਿਆਂ ਦਾ ਕਹਿਣਾ ਉਹਨਾਂ ਨੇ ਬਹੁਤ ਸਾਰੀ ਰੋਸ਼ਨੀ ਦੇਖੀ, ਕੋਈ ਆਖਦਾ ਹੈ ਉਹ ਕਿਤੇ ਦੂਰ ਆਕਾਸ਼ ਵਿੱਚ ਨਿਕਲ ਗਏ, ਕੋਈ ਕੁਝ ਕਹਿੰਦਾ ਹੈ, ਕੋਈ ਕੁਝ ਕਹਿੰਦਾ ਹੈ। ਪਰ ਇਸ ਪ੍ਰਕਿਰਿਆ ਨੂੰ ਸਮਝਣ ਦੇ ਲਈ, ਇਸ ਪ੍ਰਕਿਰਿਆ ਦੇ ਵਿੱਚ ਉਤਰਨ ਦੇ ਲਈ ਧਿਆਨ ਦੀ ਗਹਿਰਾਈ ਦੇ ਵਿੱਚ ਉਤਰਨਾ ਜ਼ਰੂਰੀ ਆ। ਧਿਆਨ ਜੇਕਰ ਤੁਸੀਂ ਕਰਮਕਾਂਡੀ ਹੋ ਕੇ ਕਰੋਗੇ, ਕਲਪਨਾ ਦੇ ਨਾਲ ਬੱਝ ਕੇ ਕਰੋਗੇ, ਤਾਂ ਉਹ ਧਿਆਨ ਧਿਆਨ ਨਹੀਂ ਰਹਿ ਜਾਂਦਾ, ਉਹ ਕਰਮਕਾਂਡ ਤੇ ਕਲਪਨਾ ਰਹਿ ਜਾਂਦੀ ਆ। ਸੋ ਆਪਣੇ ਆਪ ਨੂੰ ਐਸੀ ਚਿੰਤਾ ਦੇ ਵਿੱਚ, ਇਸ ਚੇਤਨਾ ਨੂੰ ਆਪਣੇ ਇਸ ਕਰਮਕਾਂਡ ਦੇ ਵਿੱਚ ਨਾ ਉਲਝਾਓ, ਆਪਣੇ ਮਨ ਨੂੰ ਕਰਮਕਾਂਡ ਦੇ ਵਿੱਚ ਨਾ ਉਲਝਾਓ। ਇਹ ਨਾ ਹੋਵੇ ਕਿ ਤੁਸੀਂ ਧਿਆਨ ਕਰਦੇ ਕਰਦੇ ਕੁਝ ਚੰਗਾ ਪਾਉਂਦੇ ਪਾਉਂਦੇ ਤੁਸੀਂ ਘਾਟੇ ਦਾ ਸੌਦਾ ਕਰ ਬੈਠੋ, ਤਾਂ ਜੋ ਤੁਸੀਂ ਆਪਣੇ ਮਨ ਨੂੰ ਉਲਝਾ ਬੈਠੋ। ਸੋ ਮਨ ਨੂੰ ਉਲਝਾਉਣ ਬਚਣ ਲਈ, ਉਲਝਾ ਤੋਂ ਬਚਾਉਣ ਦੇ ਲਈ ਮਨ ਨੂੰ ਆਪਣੇ ਆਪ ਦੇ ਅੰਦਰ ਆਪਣੀ ਧੜਕਣ ਨੂੰ ਤੁਸੀਂ ਸੁਣ ਸਕਦੇ ਹੋ, ਆਪਣੇ ਅੰਦਰ ਦੀ ਕਿਰਿਆਵਾਂ ਨੂੰ ਦੇਖ ਸਕਦੇ ਹੋ, ਆਪਣੀ ਬਾਡੀ ਦੀ ਹਲਚਲ ਨੂੰ ਵੇਖ ਸਕਦੇ ਹੋ, ਕਿਉਂਕਿ ਇਹ ਨੈਚੁਰਲ ਤਰੀਕਾ ਹੈ। ਧਿਆਨ ਇੱਕ ਨੈਚੁਰਲ ਪ੍ਰਕਿਰਿਆ ਹੈ, ਧਿਆਨ ਲਗਾਇਆ ਨਹੀਂ ਜਾਂਦਾ, ਧਿਆਨ ਆਪਣੇ ਆਪ ਹੁੰਦਾ ਹੈ। ਸੋ ਇਸ ਦਾ ਜੋ ਪ੍ਰੈਕਟੀਕਲ ਹੈ ਉਹ ਵਿਧੀਆਂ ਤਾਂ ਹਨ, ਪਰ ਧਿਆਨ ਇੱਕ ਕੁਦਰਤੀ ਪ੍ਰਕਿਰਿਆ ਹੈ। ਇਹ ਕੁਦਰਤੀ ਪ੍ਰਕਿਰਿਆ ਨੂੰ ਕੁਦਰਤੀ ਤਰੀਕੇ ਨਾਲ ਜੇਕਰ ਤੁਸੀਂ ਹੋਣ ਦਿਓਗੇ ਤਾਂ ਬਹੁਤ ਕੁਝ ਤੁਸੀਂ ਪ੍ਰਾਪਤ ਕਰ ਦੇਵੋ ਕਰ ਲਵੋਗੇ। ਜੇਕਰ ਤੁਸੀਂ ਇਸ ਕੁਦਰਤੀ ਪ੍ਰਕਿਰਿਆ ਨੂੰ ਸਹੀ ਤਰੀਕੇ ਨਾਲ ਨਹੀਂ ਹੋਣ ਦਿਓਗੇ, ਕਲਪਨਾ ਦੇ ਵਿੱਚ ਉਲਝ ਜਾਓਗੇ, ਕੁਝ ਕਰਮ ਕਾਂਡ ਕਰਨ ਬਹਿ ਜਾਓਗੇ, ਸਰੀਰ ਨੂੰ ਕਸ਼ਟ ਦੇਵੋਗੇ, ਤਾਂ ਤੁਸੀਂ ਧਿਆਨ ਦੇ ਉਸ ਅਸਲ ਮਾਰਗ ਨੂੰ ਨਹੀਂ ਸਮਝ ਪਾਓਗੇ। ਸੋ ਜਦੋਂ ਵੀ ਤੁਸੀਂ ਧਿਆਨ ਕਰਨਾ ਹੈ, ਆਪਣੀ ਕਲਪਨਾ ਦੇ ਆਪਣੀ ਕਲਪਨਾ ਨੂੰ ਪਾਸੇ ਰੱਖ ਦੇਣਾ ਹੈ, ਕਰਮ ਕਾਂਡਾਂ ਨੂੰ ਪਾਸੇ ਰੱਖ ਦੇਣਾ ਹੈ, ਮਨੁੱਖ ਦੇ ਅੰਦਰ ਦੇ ਜੋ ਸਾੜੇ ਹਨ, ਹੰਕਾਰ ਹੈ, ਉਸ ਨੂੰ ਪਾਸੇ ਰੱਖ ਦੇਣਾ ਹੈ, ਕਿਉਂਕਿ ਇਹ ਗੱਲਾਂ ਤੁਹਾਨੂੰ ਧਿਆਨ ਦੇ ਮਾਰਗ ਤੋਂ ਬਹੁਤ ਦੂਰ ਲੈ ਜਾਂਦੀਆਂ ਹਨ। ਸੋ ਜਦੋਂ ਵੀ ਤੁਸੀਂ ਧਿਆਨ ਕਰੋ, ਆਪਣੀ ਗਹਿਰਾਈ ਦੇ ਵਿੱਚ ਉਤਰੋ, ਤਾਂ ਉਸ ਮਾਰਗ ਦੇ ਉੱਤੇ ਚੱਲਦਿਆਂ ਹੋਇਆਂ ਆਪਣੇ ਆਪ ਨੂੰ ਸ਼ਾਂਤ ਰੱਖੋ, ਤਾਂ ਜੋ ਤੁਸੀਂ ਅਸਲ ਮਾਰਗ ਉੱਤੇ ਪਹੁੰਚ ਸਕੋ, ਅਸਲ ਰਸਤੇ ਤੇ ਤੁਰ ਸਕੋ। ਜਿਉਂ ਹੀ ਤੁਸੀਂ ਧਿਆਨ ਦੀ ਅੰਤਿਮ ਗਹਿਰਾਈ ਤੱਕ ਪਹੁੰਚੋਗੇ ਤਾਂ ਤੁਸੀਂ ਉਸ ਪਰਮਾਤਮਾ ਦੀ ਅਸਲ ਸ਼ਕਤੀ ਨੂੰ ਪਹਿਚਾਨਣ ਦੇ ਕਾਬਿਲ ਹੋ ਜਾਓਗੇ। ਐਵੇਂ ਕਿਸੇ ਮੂਰਤੀ ਦਾ, ਕਿਸੇ ਸੱਚਖੰਡ ਦਾ, ਕਿਸੇ ਤਸਵੀਰ ਦਾ, ਕਿਸੇ ਬਿਲਡਿੰਗ ਦਾ ਧਿਆਨ ਨਹੀਂ ਕਰਨਾ। ਤੁਸੀਂ ਆਪਣੇ ਸਵਾਸਾਂ ਦਾ ਧਿਆਨ ਕਰਨਾ ਹੈ, ਅੰਦਰ ਦੀ ਗਤੀਵਿਧੀਆਂ ਦਾ ਧਿਆਨ ਕਰਨਾ ਹੈ। ਆਪਣੇ ਜੋ ਵੀ ਤੁਸੀਂ ਮੰਤਰ ਜਪਣਾ ਹੈ ਜਾਂ ਉਸ ਮੰਤਰ ਨੂੰ ਆਪਦੇ ਬੋਲਾਂ ਰਾਹੀਂ ਬੋਲਣਾ ਹੈ ਤੇ ਉਹ ਉਹੀ ਮੰਤਰ ਨੂੰ ਆਪਣੇ ਕੰਨਾਂ ਰਾਹੀਂ ਸੁਣਨਾ ਹੈ। ਜੋ ਜਿਉਂ-ਜਿਉਂ ਤੁਸੀਂ ਇਸ ਪ੍ਰਕਿਰਿਆ ਨੂੰ ਸਮਝੋਗੇ ਤਾਂ ਧਿਆਨ ਦੇ ਗਹਿਰਾਈਆਂ ਵਿੱਚ ਸਟੈਪ ਬਾਏ ਸਟੈਪ ਤੁਸੀਂ ਉਤਰਦੇ ਜਾਓਗੇ ਤੇ ਇੱਕ ਦਿਨ ਐਸਾ ਆਵੇਗਾ ਜੋ ਤੁਸੀਂ ਚਾਹੁੰਦੇ ਹੋ ਤਾਂ ਉਸ ਜਗ੍ਹਾ 'ਤੇ ਤੁਸੀਂ ਪੁੱਜ ਜਾਓਗੇ। ਪਰ ਧਿਆਨ ਕਰਨ ਲੱਗਿਆਂ ਮਨ ਦੇ ਵਿੱਚ ਕੋਈ ਵੀ ਚਾਹਤ ਨਹੀਂ ਰੱਖਣੀ, ਕੋਈ ਵੀ ਖਿਆਲ ਨਹੀਂ ਰੱਖਣਾ, ਫਿਰ ਕਿਤੇ ਜਾ ਕੇ ਤੁਹਾਨੂੰ ਸਹੀ ਤੇ ਸਾਰਥਿਕ ਨਤੀਜੇ ਧਿਆਨ ਦੇ ਪ੍ਰਾਪਤ ਹੋਣਗੇ। ਸੋ ਆਪਣੇ ਮਨ ਨੂੰ ਸ਼ਾਂਤ ਰੱਖਣਾ ਹੈ, ਖੁਸ਼ ਰੱਖਣਾ ਹੈ, ਐਵੇਂ ਉਲਝਣਾ ਨਹੀਂ, ਕੋਈ ਰੋਣਾ ਨਹੀਂ, ਕੋਈ ਬਿਲਕਣਾ ਨਹੀਂ ਗਾ, ਕੋਈ ਕਲਪਨਾ ਨਹੀਂ ਕਰਨੀ, ਤਾਂ ਤੁਸੀਂ ਧਿਆਨ ਦੇ ਅਸਲ ਗਹਿਰਾਈ ਦੇ ਵਿੱਚ ਉਤਰਨ ਦੇ ਕਾਬਲ ਹੋ ਜਾਵੋਗੇ। ਧਿਆਨ ਦੇ ਅਸਲ ਮਾਰਗ ਨੂੰ ਤੁਸੀਂ ਫੜ ਲਵੋਗੇ, ਧਿਆਨ ਦੇ ਅਸਲ ਦਾਇਰੇ ਨੂੰ ਤੁਸੀਂ ਸਮਝ ਲਵੋਗੇ। ਸੋ ਜੋ ਧਿਆਨ ਦਾ ਦਾਇਰਾ ਉਹ ਬੇਅੰਤ ਹੈ। ਇਸ ਬ੍ਰਹਿਮੰਡ ਦੇ ਅੰਤਿਮ ਛੋਰ ਤੱਕ ਜੇ ਤੁਸੀਂ ਪਹੁੰਚਣ ਦੀ ਕੋਸ਼ਿਸ਼ ਕਰੋਗੇ ਤਾਂ ਧਿਆਨ ਤੁਹਾਨੂੰ ਅੰਤਿਮ ਛੋਰ ਤੱਕ ਲਿਜਾਣ ਦੇ ਕਾਬਲ ਹੈ, ਪਰ ਬ੍ਰਹਿਮੰਡ ਦਾ ਕੋਈ ਵੀ ਅਖੀਰ ਨਹੀਂ ਤੇ ਧਿਆਨ ਦਾ ਵੀ ਕੋਈ ਅਖੀਰ ਨਹੀਂ। ਸੋ ਆਪਣੇ ਮਨ ਨੂੰ ਸ਼ਾਂਤ ਰੱਖੋ, ਬਿਲਕੁਲ ਨਾ ਘਬਰਾਓ, ਨਾ ਕੋਈ ਕਰਮ ਕਰੋ, ਨਾ ਕਾਂਡ ਕਰੋ, ਨਾ ਕੋਈ ਸੱਚਖੰਡ, ਨਾ ਰੱਬ ਦੀ ਕਲਪਨਾ ਕਰੋ। ਜੋ ਵੀ ਤੁਹਾਨੂੰ ਪ੍ਰਾਪਤ ਹੋਵੇਗਾ ਆਪਣੇ ਆਪ ਪ੍ਰਾਪਤ ਹੋਵੇਗਾ, ਕਲਪਨਾ ਨਾਲ ਪ੍ਰਾਪਤ ਨਹੀਂ ਹੋਵੇਗਾ। ਜੋ ਵੀ ਤੁਸੀਂ ਚਾਹੁੰਦੇ ਹੋ ਤੁਹਾਨੂੰ ਪ੍ਰਾਪਤ ਜ਼ਰੂਰ ਹੋਵੇਗਾ। ਸੋ ਮੈਨੂੰ ਆਸ ਹੈ ਅੱਜ ਇਹ ਵਿਸ਼ਾ ਤੁਹਾਨੂੰ ਸਮਝ ਲੱਗਿਆ ਹੋਵੇਗਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।